ਕੀ ਪੰਜ ਸੌ ਪੰਜ ਸੌ ਦੇ ਨੋਟ ਹੁਣ ਦੁਬਾਰਾ ਬੰਦ ਹੋ ਜਾਣਗੇ? ਕਿਉਂਕਿ ਪਹਿਲਾਂ ਵੀ ਪੁਰਾਣੇ ਨੋਟਾਂ ਨੂੰ ਲੈ ਕੇ ਜਦੋਂ ਨੋਟਬੰਦੀ ਹੋਈ ਸੀਗੀ, ਉਸ ਵੇਲੇ ਵੀ ਲੋਕਾਂ ਦੇ ਵਿੱਚ ਕਾਫੀ ਭਗਦੜ ਮਚ ਗਈ ਸੀਗੀ ਤੇ ਹੁਣ ਇੱਕ ਵਾਰ ਫਿਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਪੰਜ ਸੌ ਪੰਜ ਸੌ ਦੇ ਨੋਟ ਜਿਹੜੇ ਕਿ ਦੋ ਹਜ਼ਾਰ ਛੱਬੀ ਤੋਂ ਬਾਅਦ ਏਟੀਐਮ ਤੋਂ ਨਿਕਲਣੇ ਬੰਦ ਹੋ ਜਾਣਗੇ, ਕਿਉਂਕਿ ਦੱਸ ਦਈਏ ਕਿ RBI ਦੇ ਵੱਲੋਂ ਦੋ ਹਜ਼ਾਰ ਦੇ ਨੋਟ ਪਹਿਲਾਂ ਹੀ ਬੰਦ ਕਰਵਾ ਚੁੱਕੇ ਨੇ, ਬੰਦ ਕਰਵਾ ਦਿੱਤੇ ਗਏ ਨੇ ਤੇ ਹੁਣ ਪੰਜ ਸੌ ਪੰਜ ਸੌ ਦੇ ਨੋਟ ਨੂੰ ਵੀ ਲੈ ਕੇ ਆ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ, ਇਹ ਅਫਵਾਹ ਹੈ ਕਿ ਆਖਿਰ ਸੱਚਾਈ ਕੀ ਹੈ, ਆਓ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਦਰਅਸਲ RBI ਪਹਿਲਾਂ ਹੀ ਦੋ ਹਜ਼ਾਰ ਰੁਪਏ ਦੇ ਨੋਟ ਵਾਪਸ ਲੈਣ ਦਾ ਐਲਾਨ ਕਰ ਚੁੱਕਾ ਹੈ, ਪਰ ਇਸ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਮਾਰਚ ਦੋ ਹਜ਼ਾਰ ਛੱਬੀ ਤੋਂ ਪੰਜ ਸੌ ਰੁਪਏ ਦੇ ਨੋਟ ਵੀ ਪ੍ਰਚਲਨ ਤੋਂ ਬਾਹਰ ਹੋ ਜਾਣਗੇ ਅਤੇ ਹੌਲੀ-ਹੌਲੀ ਏਟੀਐਮ ਤੋਂ ਵੀ ਹਟਾ ਦਿੱਤੇ ਜਾਣਗੇ। ਇਸ ਦੇ ਉੱਤੇ ਸਰਕਾਰ ਦੇ ਵੱਲੋਂ ਪੀਆਈਬੀ ਨੇ ਤੱਥਾਂ ਦੀ ਜਾਂਚ ਕੀਤੀ ਅਤੇ ਲੋਕਾਂ ਦੇ ਦੱਸ ਦਈਏ ਕਿ ਭੰਬਲ ਭੂਸੇ ਨੂੰ ਦੂਰ ਕਰ ਦਿੱਤਾ। ਇਸ ਖਬਰ ਨੂੰ ਫਰਜ਼ੀ ਕਰਾਰ ਦਿੱਤਾ ਗਿਆ ਹੈ, ਤਾਂ ਕੋਈ ਵੀ ਘਬਰਾਉਣ ਦੀ ਨਹੀਂ ਹੈ ਤੁਹਾਨੂੰ ਲੋੜ। ਸੋਸ਼ਲ ਮੀਡੀਆ ਖਾਸ ਕਰਕੇ WhatsApp ਅਤੇ ਇੱਕ ਗੁੰਮਰਾਹਕੁਨ ਮੈਸੇਜ ਤੇਜ਼ੀ ਨਾਲ ਵਾਇਰਲ ਹੋ ਰਿਹਾ ਸੀਗਾ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ RBI ਨੇ ਸਾਰੀਆਂ ਬੈਂਕਾਂ ਨੂੰ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਆਪਣੇ ਏਟੀਐਮ ਦੇ ਵਿੱਚੋਂ ਪੰਜ ਸੌ ਰੁਪਏ ਦੇ ਨੋਟ ਕਢਵਾਉਣ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਸ ਸੁਨੇਹੇ ਦੇ ਵਿੱਚ ਕਿਹਾ ਗਿਆ ਹੈਗਾ ਕਿ ਪਚੱਤਰ ਪਰਸੈਂਟ ਏਟੀਐਮ ਦੇ ਵਿੱਚੋਂ ਪੰਜ ਸੌ ਰੁਪਏ ਦੇ ਨੋਟ ਹਟਾ ਦਿੱਤੇ ਜਾਣਗੇ ਅਤੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਨੱਬੇ ਪਰਸੈਂਟ ਏਟੀਐਮ ਦੇ ਵਿੱਚੋਂ ਪੂਰੀ ਤਰ੍ਹਾਂ ਹਟਾ ਦਿੱਤੇ ਜਾਣਗੇ। ਇਸ ਤੋਂ ਬਾਅਦ ਏਟੀਐਮ ਦੇ ਵਿੱਚੋਂ ਸਿਰਫ ਸੌ ਅਤੇ ਦੋ ਸੌ ਰੁਪਏ ਦੇ ਨੋਟ ਹੀ ਮਿਲਣਗੇ। ਤਾਂ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਆਪਣੇ ਕੋਲ ਮੌਜੂਦ ਪੰਜ ਸੌ ਰੁਪਏ ਦੇ ਨੋਟਾਂ ਨੂੰ ਜਲਦੀ ਤੋਂ ਜਲਦੀ ਖਰਚ ਕਰਨਾ ਸ਼ੁਰੂ ਕਰ ਦੇਣ। ਤਾਂ ਦੱਸ ਦਈਏ ਕਿ ਇਸ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਜੋ ਐਲਾਨਿਆ ਗਿਆ ਹੈ, ਪੀਆਈਬੀ ਨੇ ਇਸ ਨੂੰ ਫਰਜ਼ੀ ਐਲਾਨ ਦਿੱਤਾ ਹੈਗਾ। ਪੀਆਈਬੀ ਫੈਕਟ ਚੈੱਕ ਨੇ ਇਸ ਵਾਇਰਲ ਸੁਨੇਹੇ ਨੂੰ ਪੂਰੀ ਤਰ੍ਹਾਂ ਫਰਜ਼ੀ ਐਲਾਨਿਆ ਹੈਗਾ। ਉਹਨਾਂ ਨੇ ਸਪਸ਼ਟ ਕੀਤਾ ਹੈਗਾ ਕਿ ਰਿਜ਼ਰਵ ਬੈਂਕ ਨੇ ਅਜਿਹਾ ਕੋਈ ਵੀ ਆਦੇਸ਼ ਨਹੀਂ ਦਿੱਤਾ ਅਤੇ ਪੰਜ ਸੌ ਰੁਪਏ ਦੇ ਨੋਟ ਪੂਰੀ ਤਰ੍ਹਾਂ ਵੈਧ ਨੇ, ਤੁਸੀਂ ਚਲਾ ਸਕਦੇ ਹੋ। ਇਸੇ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈਗਾ ਕਿ ਲੋਕ ਬਿਨਾਂ ਕਿਸੇ ਚਿੰਤਾ ਦੇ ਇਹਨਾਂ ਦੀ ਵਰਤੋਂ ਕਰ ਸਕਦੇ ਨੇ। ਤਾਂ ਪੀਆਈਬੀ ਨੇ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਅਜਿਹੀ ਕਿਸੇ ਵੀ ਅਫਵਾਹ ਜਾਂ ਫਿਰ ਸੁਨੇਹੇ ਨੂੰ ਅੱਗੇ ਭੇਜਣ ਤੋਂ ਪਹਿਲਾਂ ਇਸ ਦੀ ਜਿਹੜੀ ਕਿ ਡੂੰਘਾਈ ਦੇ ਨਾਲ ਸੱਚਾਈ ਦੀ ਜਾਂਚ ਕਰਨ ਅਤੇ ਗੁੰਮਰਾਹਕੁਨ ਜਿਹੜੀ ਕਿ ਜਾਣਕਾਰੀ ਤੋਂ ਤੁਸੀਂ ਵੀ ਸਾਵਧਾਨ ਰਹੋ ਤੇ ਅੱਗੇ ਵੀ ਅਜਿਹੀਆਂ ਅਫਵਾਹਾਂ ਤੁਸੀਂ ਨਾ ਫੈਲਾਓ, ਕਿਉਂਕਿ ਅਜਿਹੀਆਂ ਅਫਵਾਹ ਫੈਲਾਉਣ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਬਣ ਜਾਂਦਾ ਹੈ ਕਿ ਅਜਿਹਾ ਹੁਣ ਦੁਬਾਰਾ ਨੋਟਬੰਦੀ ਵਾਲਾ ਸੀਨ ਤਾਂ ਨਹੀਂ ਹੋ ਜਾਵੇਗਾ, ਕਿਉਂਕਿ ਨੋਟਬੰਦੀ ਸਭ ਨੂੰ ਯਾਦ ਹੈ ਜਦੋਂ ਨੋਟਬੰਦੀ ਦੇ ਦੌਰਾਨ ਬੰਦ ਕੀਤੇ ਗਏ ਸੀਗੇ, ਤਾਂ ਉਸ ਵੇਲੇ ਲੋਕ ਦੱਸਦੇ ਕਿ ਏਟੀਐਮ ਦੇ ਬਾਹਰ, ਬੈਂਕਾਂ ਦੇ ਬਾਹਰ ਲੰਬੀਆਂ ਲੰਬੀਆਂ ਨਾ ਧੁੱਪ ਧੁੱਪ ਦੇ ਵਿੱਚ ਜਿਹੜੀ ਕਿ ਕਤਾਰਾਂ ਖੜਾ ਕੇ ਆਪਣੇ ਨੋਟ ਐਕਸਚੇਂਜ ਕਰਵਾ ਰਹੇ ਸੀਗੇ, ਜਮ੍ਹਾਂ ਕਰਵਾ ਰਹੇ ਸੀਗੇ। ਤਾਂ ਉਹ ਸਥਿਤੀ ਨੂੰ ਦੁਬਾਰਾ ਨਹੀਂ ਝੇਲਣਾ ਚਾਹੁੰਦੇ ਲੋਕ, ਜਿੱਥੇ ਦੋ ਹਜ਼ਾਰ ਦੇ ਨੋਟ ਵਾਪਸ ਲੈਣ ਦਾ ਆਰਬੀਆਈ ਨੇ ਇਹ ਹੁਕਮ ਜਿਹੜਾ ਕਿ ਜਾਰੀ ਕੀਤਾ ਸੀਗਾ, ਐਲਾਨ ਕਰ ਦਿੱਤਾ ਸੀਗਾ ਕਿ ਦੋ ਹਜ਼ਾਰ ਦੇ ਨੋਟ ਉਹ ਵਾਪਸ ਲੈ ਲੈ ਰਹੇ ਨੇ। ਪਰ ਹੁਣ ਪੰਜ ਸੌ ਰੁਪਏ ਦੇ ਨੋਟ ਨੂੰ ਲੈ ਕੇ ਜਿਹੜੀ ਕਿ ਅਫਵਾਹ ਫੈਲੀ ਹੈ, ਉਸ ਨੂੰ ਆਰਬੀਆਈ ਨੇ ਬਿਲਕੁਲ ਹੀ ਫਰਜ਼ੀ ਐਲਾਨ ਕਰ ਦਿੱਤਾ ਹੈ ਤੇ ਨਾਲ ਦੇ ਨਾਲ ਇਹ ਵੀ ਗੱਲ ਆਖੀ ਹੈ ਕਿ ਲੋਕ ਅਜਿਹੀਆਂ ਅਫਵਾਹਾਂ ਤੋਂ ਬਚ ਕੇ ਰਹਿਣ।